आवाज दो, हम एक हैं। बाबा साहब तेरी सोच ਤੇ। ਜੈ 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 ਭੀਮ। ਜੈ ਭੀਮ, ਜੈ ਭੀਮ। ਜੈ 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 ਭੀਮ। ਜੈ ਭੀਮ, ਜੈ ਭੀਮ। ਹਮਾਰੀ ਸੋਚ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ। ਜੈ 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 ਭੀਮ। ਜੈ ਭੀਮ, ਜੈ ਭੀਮ।
ਜਸਬੀਰ ਸਿੰਘ ਸੰਧੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਜਾਅਲੀ ਡਾਕਟਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਐਮਐਲਏ ਛੇਹਰਟਾ ਮੁਰਦਾਬਾਦ! ਮੁਰਦਾਬਾਦ!
ਐਮਐਲਏ ਛੇਹਰਟਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਕੌਮ ਦਾ ਗੱਦਾਰ
ਮੁਰਦਾਬਾਦ, ਮੁਰਦਾਬਾਦ।
ਐਮਐਲਏ ਛੇਹਰਟਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਕੌਮ ਦਾ
ਅਸੀਂ 2 ਮਿੰਟਾਂ 'ਚ ਫੜੀਏ। ਇਹ ਬੰਦਾ, ਉਸ ਬੰਦੇ ਨੇ ਕੋਈ ਮੁਕੱਦਮਾ ਦਰਜ ਨਹੀਂ।
ਹੈ ਜੀ, ਸ਼ਾਸਨ ਔਰ ਪ੍ਰਸ਼ਾਸਨ ਵਾਲਮੀਕੀ ਸਮਾਜ ਨਾਲ ਕਰ ਰਿਹਾ ਧੱਕਾ। ਪਹਿਲੇ ਜਸਬੀਰ ਤੇ ਪਰਚਾ ਹੋਊ, ਜਿਹਨੇ ਝਾੜੂ ਦਾ ਨਿਸ਼ਾਨ ਸਾਡੇ ਟੈਂਪਲ ਤੇ ਲਾਇਆ। ਉਸ ਤੋਂ ਬਾਅਦ ਜਿਹੜਾ ਮੁੰਡੇ ਦਾ ਬੋਰਡ ਪਾੜਿਆ, ਅਸੀਂ ਉੱਤੇ।
ਪਰਚਾ ਕਰਾਉਣ ਨੂੰ ਤਿਆਰ ਆ। ਪਹਿਲੇ ਜਸਬੀਰ ਤੇ ਔਰ ਆ ਚਾਰਾਂ ਬੰਦਿਆਂ ਤੇ ਪਰਚਾ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਹੜੇ ਮੁੰਡੇ ਨੇ ਪੋਸਟਰ ਪਾੜਿਆ, ਉਹ ਤੇ ਵੀ ਕਾਰਵਾਈ ਕਰਾਵਾਂਗੇ।
ਵਾਲਮੀਕ ਤੀਰਥ ਤੇ ਜਿਹੜਾ ਵਾਲਮੀਕ
ਪਹਿਲੇ ਆਹ ਕਾਰਵਾਈ ਕੀਤੀ ਜਾਵੇ।
ਪਹਿਲੇ ਇਹਨਾਂ ਦੇ ਜਿੰਨਾ ਵੀ ਵਾਲਮੀਕ ਸਮਾਜ ਆ, ਇਹ ਚੁੱਪ ਨਹੀਂ ਪਊਗਾ।
ਮੇਰੀ ਇੱਕ ਬੇਨਤੀ ਹੈ, ਵਾਲਮੀਕੀ ਮਹਾਰਾਜ। ਗੱਲ ਸੁਣ ਲਓ, ਗੱਲ ਸੁਣ ਲਓ ਯਾਰ, ਗੱਲ ਸੁਣ ਲਓ, ਗੱਲ ਸੁਣ ਲਓ।
ਇਹ ਚੁੱਪ ਨਹੀਂ ਪਊਗਾ। ਯੋ ਬੋਲੇ ਸੋ ਨਿਰਭੈ।
ਦੇਖੋ ਜੀ, ਇੱਕ ਮਿੰਟ, ਇੱਕ ਮਿੰਟ ਯਾਰ। ਦੇਖੋ, ਵੇਖੋ ਕਿੰਨੀ ਨੇਰ ਕਰਦੀ ਆ। ਇੱਕ MLA ਦਾ ਪੋਸਟਰ ਪਾੜਨ ਤੇ ਕਿੰਨੀ ਅਗਰੈਸਿਵ ਹੋਈ ਆ ਸਾਰੀ ਪ੍ਰਸ਼ਾਸਨ।
ਢਿੱਡ ਪੀੜ ਹੋ ਗਈ ਆ।
ਅਸੀਂ 3-4 ਦਿਨ ਤੋਂ ਰੋ ਰਹੇ ਆ ਕਿ ਇਸ ਬੰਦਿਆਂ ਦੇ ਉੱਤੇ ਪਰਚਾ ਕਰ ਦੋ, ਮਗਰ ਸਾਨੂੰ ਧਰਨੇ ਤੇ ਆਉਣਾ ਪੈ ਰਿਹਾ। ਤੇ ਜਿਹੜਾ ਹੁਣੇ ਹੀ 1 ਮਿੰਟ ਪਹਿਲਾਂ ਪੋਸਟਰ ਪਾਟਾ ਵਾ, ਉੱਤੇ ਦੇਖੋ ਸਾਡਾ ਬੰਦਾ ਚੁੱਕਣ ਲਈ ਤਿਆਰ ਹੋ ਗਏ। ਇਹ ਪ੍ਰਸ਼ਾਸਨ ਔਰ ਸ਼ਾਸਨ ਮਿਲ ਕੇ ਸਾਡੇ ਵਾਲਮੀਕੀ ਭਾਈਚਾਰੇ ਨੂੰ ਦਬਾਉਣਾ ਚਾਹੁੰਦੇ ਆ। ਅਸੀਂ ਮੁਰਦਾਬਾਦ, ਮੁਰਦਾਬਾਦ,
ਪੰਜਾਬ ਪੁਲਿਸ ਮੁਰਦਾਬਾਦ,
ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਬਹੁਤਾ ਪੀਸਫੁਲ, ਤੁਸੀਂ ਪੱਤਰਕਾਰ ਮੀਡੀਆ ਇੱਥੇ ਗਵਾਹ ਜੇ ਸਾਡੇ ਵੀ ਅਸੀਂ ਕਿੰਨੇ ਪੀਸਫੁਲ ਕਰ ਰਹੇ ਹਾਂ ਔਰ ਕੀ ਅਸੀਂ ਕਰ ਰਹੇ ਹਾਂ। ਦੇਖੋ, 4 ਦਿਨ ਤੋਂ ਅਸੀਂ ਰੌਲਾ ਪਾ ਰਹੇ ਹਾਂ ਵੀ ਪਰਮਾਤਮਾ ਦੀ ਬੇਅਦਬੀ ਹੋਈ ਆ, ਪ੍ਰਸ਼ਾਸਨ ਨੇ ਉਹਦੇ ਬੋਰਡ ਨਹੀਂ ਲਵਾਏ। ਰਾਤ ਅਸੀਂ ਆਪਣੇ ਪ੍ਰਯਾਸਾਂ ਦੇ ਨਾਲ ਫੋਨ ਕਰ ਕਰਕੇ ਉਹ ਜਿਹੜੇ ਸ਼ਹਿਰ ਚੋਂ ਬੋਰਡ ਉਹਦੇ ਲਵਾਏ ਆ, ਲੇਕਿਨ ਜੇ ਕਿ ਸਾਡੇ ਕਾਰਜਕਰਤਾ ਨੇ ਉਹਦੀ ਫੋਟੋ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹਨੂੰ ਗੱਡੀ 'ਚ ਪਾ ਕੇ ਲੈ ਜਾ ਜਾਂਦਾ ਸੀ। ਅਸੀਂ ਸਾਰਾ ਸਮਾਜ ਅੱਗੇ ਹੋ ਗਏ ਆ। ਜੇ ਸਮਾਜ ਦੇ ਨਾਲ ਇਸੇ ਤਰ੍ਹਾਂ ਧੱਕਾ ਹੋਏਗਾ ਤੇ ਸਮਾਜ ਜਿਹੜਾ ਇਹ ਹੁਣ ਹੋਰ ਵੀ ਉਗਰ ਹੋਏਗਾ। ਹੋਰ ਵੀ ਜ਼ਿਆਦਾ ਵੱਡੀ ਜਿਹੜੀ ਆ ਚੇਤਾਵਨੀ ਸਰਕਾਰ ਨੂੰ ਦੇਣੇ ਆ ਵੀ ਜਿਹੜਾ ਤੁਸੀਂ ਅੱਜ ਕੰਮ ਕੀਤਾ, ਇੱਕ MLA ਦੀ ਤੁਸੀਂ ਫੋਟੋ ਦਾ ਦੁੱਖ ਹੋਇਆ ਤੁਹਾਨੂੰ, ਫੋਟੋ ਫਟੀ ਆ, ਲੇਕਿਨ ਪਰਮਾਤਮਾ ਦੀ ਆਸਥਾ ਸਾਡੀਆਂ ਵੱਡੀਆਂ, ਸਾਡੇ ਜਿਹੜੇ ਦਿਲ ਘਾਇਲ ਹੋਏ ਨੇ, ਉਹ ਤੁਹਾਨੂੰ ਕੋਈ ਇਹਦਾ ਮੁੱਲ ਨਹੀਂ ਹੈਗਾ। ਇਸ ਕਰਕੇ ਇਹਨਾਂ ਬੰਦਿਆਂ ਤੇ ਪਰਚਾ, ਜਿਹੜਾ ਵਰੁਣ ਬਮਰਾ ਜਿਨੇ ਇਹ ਫਾਈਨੈਂਸ ਕੀਤੇ ਆ, ਜਿਨੇ ਪੈਸੇ ਲਏ, ਜਸਬੀਰ ਸਿੰਘ ਸੰਧੂ, ਵਰੁਣਦੀਪ ਸਿੰਘ ਬਮਰਾ, ਮਾਧੋ ਸ਼ਰਮਾ ਰਾਣਾ, ਇਹਨਾਂ ਸਾਰਿਆਂ ਤੇ ਜਿਹੜੇ ਪਰਚੇ ਹੋਣੇ ਚਾਹੀਦੇ ਆ। ਸਾਡਾ ਇਹੀ ਫੈਸਲਾ, ਨਹੀਂ ਤੇ ਇਹ ਸੰਘਰਸ਼ ਜਿਹੜਾ ਹੋਰ ਤੇਜ਼ ਹੋਏਗਾ। ਸਮਾਜ ਜਿਹੜਾ ਸਾਰਾ ਇਕੱਠਾ ਹੋ ਰਿਹਾ, ਹੌਲੀ ਹੌਲੀ ਪਤਾ ਲੱਗ ਗਿਆ ਸਾਰਿਆਂ ਨੂੰ ਵੀ ਸਮਾਜ ਨਾਲ ਧੱਕਾ ਹੋ ਰਿਹਾ, ਸਮਾਜ ਪੁਲ ਤੇ ਇਕੱਠਾ ਹੋ ਰਿਹਾ। ਇਹਦੇ ਜਿਹੜੇ ਗੰਭੀਰ ਸਿੱਟੇ ਨਿਕਲਣਗੇ, ਇਹ ਪੰਜਾਬ ਪੁਲਿਸ ਜ਼ਿੰਮੇਵਾਰ ਹੋਏਗੀ, ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਉਹ ਜ਼ਿੰਮੇਵਾਰ ਹੋਏਗਾ। ਜੈ ਵਾਲਮੀਕੀ।
ਅੱਜ ਇੱਕ ਬੜੀ ਦੁੱਖ ਭਰੀ ਗੱਲ ਹੈ, ਪੰਜਾਬ ਸਰਕਾਰ ਨੇ ਇੱਕ ਮਤਾ ਪਾਸ ਕੀਤਾ ਕਿ ਜੋ ਬੇਅਦਬੀ ਕਰੇਗਾ ਉਹਦੇ ਉੱਤੇ ਇਮੀਡੀਏਟਲੀ ਪਰਚਾ ਦਰਜ ਕੀਤਾ ਜਾਵੇਗਾ। ਹਲੇ ਚੰਦ ਹੀ ਦਿਨ ਹੋਏ, ਇਹਨਾਂ ਦੀ ਪਾਰਟੀ ਦਾ MLA doctor ਤੇ ਨੇ ਕਮਾ, ਕਿਉਂਕਿ ਜਾਲੀ ਹੈਗਾ ਵਾ, ਇਹ ਰਾਤ ਨੂੰ ਗਲੂਕੋਸ ਲਾਉਣ ਵਾਲਾ ਵਾ, ਡਿਗਰੀ ਹੋਲਡਰ ਨਹੀਂ ਹੈਗਾ। ਉਹ ਜਾਲੀ ਡਾਕਟਰ ਨੇ ਹੋਰਡਿੰਗ ਛਪਾ ਕੇ ਸਾਰੇ ਸ਼ਹਿਰ ਚ ਲਾਏ, ਜਿਹਦੇ 'ਚ ਪਾਰਟੀ ਦਾ ਲੋਗੋ ਮੰਦਰ ਦੇ ਉੱਤੇ ਲਾ ਦਿੱਤਾ।
ਕਈ ਵਾਰੀ ਉੱਥੇ ਇਨਵਾਈਟ ਕੀਤਾ, ਇਨਵਾਈਟ ਕਰਨ ਤੇ ਮੰਦਿਰ ਤੇ ਆਇਆ ਨਹੀਂ ਕਦੀ। ਲੇਕਿਨ ਕੌਮ ਦੀ ਗੱਦਾਰੀ ਦਿਖਾਉਣ ਦੇ ਵਾਸਤੇ ਕੱਲ੍ਹ ਮੱਥਾ ਟੇਕਣ ਵਾਸਤੇ ਗਿਆ, ਧੰਨਵਾਦ ਕਰਨ ਵਾਸਤੇ ਗਿਆ ਕਿ ਮੈਨੂੰ ਗੱਦਾਰੀ ਦਾ ਪਹਿਲਾ ਖਿਤਾਬ ਮਿਲ ਗਿਆ। ਜੋ ਹਮਸੇ ਟਕਰਾਏਗਾ ਚਕਨਾਚੂਰ ਹੋ ਜਾਏਗਾ। ਕੱਲ੍ਹ ਸਾਡੇ ਭਾਈਚਾਰੇ ਦਾ, ਬਰਾਦਰੀ ਦਾ ਕੋਈ ਵੀ ਬੰਦਾ ਉਹਦੇ ਨਾਲ ਨਹੀਂ ਗਿਆ। ਹਰ ਦੇ ਮਨ 'ਚ ਰੋਸ ਹੈ, ਸਾਰੇ ਪਾਸੋਂ ਫੋਨ ਆਉਂਦੇ ਪਏ ਆ, ਸਾਰੇ ਪਾਸੋਂ ਇਹ ਕਹਿੰਦੇ ਕਿ ਇਹਤੇ FIR ਦਰਜ ਕੀਤੀ ਜਾਵੇ। ਇਹਦੇ ਵਾਸਤੇ 2, 3, 4 ਦਿਨ ਦਾ ਟਾਈਮ ਦਿੰਦੇ ਪਏ ਆ ਕਿ ਇਹ ਟਾਈਮ ਮੰਗਲਵਾਰ ਤੱਕ ਅਸੀਂ ਟਾਈਮ ਦੇਣਾ ਵਾ ਕਿ ਮੰਗਲਵਾਰ ਤੱਕ ਇਹਦੇ ਤੇ FIR ਦਰਜ ਹੋਵੇ, ਅਰੈਸਟ ਹੋਵੇ, ਨਾਲ ਜਿਹੜਾ ਸ਼ਰਾਈਨ ਬੋਰਡ ਦਾ ਮੈਂਬਰ ਬਣਿਆ ਉੱਥੋਂ ਅਸਤੀਫਾ ਦੇਵੇ। ਜੇਕਰ ਇਹਨਾਂ ਨਾ ਦਿੱਤਾ ਤੇ ਮੰਗਲਵਾਰ ਨੂੰ ਵੀ ਪੂਰਾ ਸੰਘਰਸ਼ ਤੇਜ਼ ਹੋਏਗਾ, ਕਾਰਪੋਰੇਸ਼ਨ ਬੰਦ ਹੋਏਗੀ, ਅੰਮ੍ਰਿਤਸਰ ਵੀ ਬੰਦ ਹੋਵੇਗਾ, ਨਾਲ ਨਾਲ ਚੱਕਾ ਜਾਮ ਵੀ ਕਰਾਂਗੇ, ਭੰਡਾਰੀ ਪੁਲ ਦੇ ਉੱਤੇ ਪ੍ਰੋਗਰਾਮ ਹੋਏਗਾ। ਸਾਡੀ ਤੇ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਮੀਡੀਏਟਲੀ ਜਿਹੜਾ ਮਰਿਆਦਾ ਨੂੰ ਭੰਗ ਕਰਦਾ, ਮਰਿਆਦਾ ਕਾਇਮ ਨਹੀਂ ਰੱਖਦਾ, ਉਹਦੇ ਤੇ FIR ਦਰਜ ਹੋਣੀ ਚਾਹੀਦੀ ਹੈ। ਸੰਤ ਸਮਾਜ, ਵਾਲਮੀਕ ਮਹਾਰਾਜ ਦੇ ਸਾਰੇ ਸੰਗਠਨ, ਭਗਵਾਨ ਵਾਲਮੀਕ ਆਸ਼ਰਮ ਧੂਣਾ ਸਾਹਿਬ ਟਰਸਟ, ਧਾਰਮਿਕ ਪੋਲੀਟੀਕਲ ਸਾਰੀਆਂ ਹੀ ਜਥੇਬੰਦੀਆਂ ਸਾਡੇ ਨਾਲ ਖੜੀਆਂ ਹਨ। ਇਹਦੇ 'ਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਜਿਹੜਾ ਕੌਮ ਨਾਲ ਗੱਦਾਰੀ ਕਰੇਗਾ ਬਖਸ਼ਿਆ ਨਹੀਂ ਜਾਵੇਗਾ। ਪਾਵਨ ਵਾਲਮੀਕ ਤੀਰਥ ਦੀ ਮਰਿਆਦਾ ਕਾਇਮ ਰੱਖਣ ਵਾਸਤੇ ਬੱਚਾ ਬੱਚਾ ਹਰ ਕੁਰਬਾਨੀ ਦੇਣ ਵਾਸਤੇ ਤਿਆਰ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜਿਹੜਾ ਪੰਜਾਬ ਸਰਕਾਰ ਵੱਲੋਂ ਕਾਨੂੰਨ ਲਾਗੂ ਕੀਤਾ ਹੈ ਪਿਛਲੇ ਦਿਨ ਬੇਅਦਬੀ ਨੂੰ ਲੈ ਕੇ, ਕਿ ਆਪਣੇ ਜਿਹੜੇ ਨੁਮਾਇੰਦਿਆਂ ਤੇ ਵੀ ਇਹ ਕਾਨੂੰਨ ਲਾਗੂ ਕਰਨਗੇ ਕਿ ਜਾਂ ਦਲਿਤ ਭਾਈਚਾਰੇ ਨੂੰ ਹਮੇਸ਼ਾ ਦਬਾਇਆ ਜਾਂਦਾ ਹੈ?
ਬਿਲਕੁਲ ਹੋਏ। ਦਲਿਤ ਭਾਈਚਾਰਾ ਕਾਨੂੰਨ ਲਾਗੂ ਕਰਾਉਣੇ ਜਾਣਦਾ ਹੈ, ਹੋਏਗਾ। ਕਿੱਦਾਂ ਹੁੰਦਾ ਹੁੰਦਾ ਉਸੇ ਤਰੀਕੇ ਨਾਲ ਮੰਗਲਵਾਰ ਦਾ ਟਾਈਮ ਦਿੱਤਾ, 4 ਦਿਨ ਦਾ ਟਾਈਮ ਹੈ। 4 ਦਿਨ ਦੇ ਵਿੱਚ ਵਿੱਚ ਜੇ ਤੇ ਪਰਚਾ ਹੋ ਗਿਆ ਫਾਰਵਰਡਰ, ਜੇ ਨਾ ਹੋਇਆ ਤੇ ਫਿਰ ਜਲਵਾ ਦਿਖਾਵਾਂਗੇ, ਫਿਰ ਇਹਦੇ ਲਿਹਾਜ਼ ਥੋੜ੍ਹਾ ਕੋਈ ਕੀਤਾ ਜਾਣਾ ਹੈਗਾ। ਜੇ ਕੋਈ ਵੀ ਹੈ ਜਿਹੜਾ ਮਰਿਆਦਾ ਨੂੰ ਭੰਗ ਕਰਦਾ ਹੈ, ਉਹਦੇ ਤੇ FIR ਦਰਜ ਹੋਵੇਗੀ। ਧੰਨਵਾਦ।
ਮੈਂ ਸੇਵਾਦਾਰ ਬਾਬਾ ਬਲਵੰਤ ਨਾਥ, ਪਾਵਨ ਵਾਲਮੀਕ ਤੀਰਥੋਂ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦਾ ਸੇਵਾਦਾਰ। ਅੱਜ ਜੋ ਭੰਡਾਰੀ ਪੁਲ ਤੇ ਜਿਹੜੀ ਸੰਗਤ ਇਕੱਠੀ ਹੋਈ ਆ, ਇਹ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ, ਮੁੱਖ ਸੰਚਾਲਕ ਜਾਂ ਮੁੱਖ ਨੁਮਾਇੰਦੇ, ਪ੍ਰਧਾਨ ਇਕੱਠੇ ਹੋਏ ਆ। ਇਹਦੇ ਵਿੱਚ ਇੱਕ ਮਤਾ ਕੀਤਾ ਜਾਊਗਾ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੰਗਲਵਾਰ ਤੱਕ ਜਿਹੜਾ ਪ੍ਰਸ਼ਾਸਨ ਨੂੰ ਟਾਈਮ ਦਿੱਤਾ, ਉਸ ਤੋਂ ਬਾਅਦ ਜਿਹੜਾ ਭੰਡਾਰੀ ਪੁਲ ਵੀ ਬੰਦ ਕੀਤਾ ਜਾਊਗਾ, ਚੱਕਾ ਜਾਮ ਵੀ ਕੀਤਾ ਜਾਊਗਾ, ਜਿੰਨਾ ਚਿਰ ਤੱਕ ਇਸ ਸ਼ਖਸ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ। ਹੁਣੇ ਹੁਣੇ ਇੱਕ ਬੱਚੇ ਨੇ ਜਿਹੜਾ ਉਹਨਾਂ ਦਾ ਬੈਨਰ ਪਾੜਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਤੇ ਜੇ ਕਾਰਵਾਈ ਹੋ ਸਕਦੀ ਆ ਤੇ ਕੀ ਨਾਂ ਲੈਂਦੇ, ਡਾਕਟਰ ਜਸਬੀਰ ਤੇ ਔਰ ਰਾਣਾ ਜੀ ਆ, ਦੋ ਤਿੰਨ ਬੰਦੇ ਹੋਰ ਆ, ਚੌਂ ਬੰਦਿਆਂ ਤੇ ਜਿਹੜੀ ਆ FIR ਦਰਜ ਹੋਣੀ ਚਾਹੀਦੀ ਆ ਤੇ ਸਾਡੇ ਮੁੰਡੇ ਤੇ ਜੇ ਬੈਨਰ ਜਿਹਨੇ ਪਾੜਿਆ ਉੱਤੇ ਵੀ ਕਾਰਵਾਈ ਕੀਤੀ ਜਾਵੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਇੰਨੀ ਇਹਨਾਂ ਨੂੰ ਡਾਕਟਰ ਦਲਬੀਰ ਦੇ ਜਿਹੜੀ ਆ ਉਹਨਾਂ ਤੋਂ ਆਉਂਦਾ ਰੋਸ, ਤੇ ਡਾਕਟਰ ਦਲਬੀਰ ਤੇ ਵੀ ਪਰਚਾ ਕਰਨ ਤੇ ਸਾਡੇ ਮੁੰਡੇ ਤੇ ਵੀ ਪਰਚਾ ਕਰਨ, ਅਸੀਂ ਇਹਦੇ ਨਾਲ ਐਗਰੀ ਹਾਂ।
ਪ੍ਰਸ਼ਾਸਨ ਨੂੰ ਟਾਈਮ ਜਿਹੜਾ ਵਾ ਕਿੰਨੇ ਦਿਨ ਦਾ ਦਿੱਤਾ ਗਿਆ?
ਇਹ ਮੰਗਲਵਾਰ ਤੱਕ ਦਿੱਤਾ ਜੀ। ਮੰਗਲਵਾਰ ਤੋਂ ਬਾਅਦ ਜਿਹੜਾ ਸੰਤ ਸਮਾਜ ਇਕੱਠਾ ਹੋ ਕੇ ਜਿਹੜਾ ਇੱਕ ਵੱਡੀ ਮੀਟਿੰਗ ਜਿਹੜੀ ਆ ਸਾਡੀ 20 ਤਰੀਕ ਨੂੰ ਹੋ ਰਹੀ ਆ, ਉਹਦੇ ਵਿੱਚ ਜਿਹੜੇ ਆ ਵੱਖ-ਵੱਖ ਸ਼ਹਿਰਾਂ ਤੋਂ ਵੀ ਜਿਹੜੇ ਜਥੇਬੰਦੀਆਂ, ਸੰਤ ਸਮਾਜ ਇਕੱਠਾ ਹੋ ਕੇ ਇੱਕ ਵੱਡੀ ਵਿਸ਼ਾਲ ਮੀਟਿੰਗ ਹੋਏਗੀ, ਜਿਸ ਤੋਂ ਬਾਅਦ ਇਹਦਾ ਜਿਹੜਾ ਮੰਗਲਵਾਰ ਤੋਂ ਬਾਅਦ ਆ ਚੱਕਾ ਜਾਮ ਜਿਹੜਾ ਉਹਦਾ ਨਿਰਣਾ ਲਿਆ ਜਾਊਗਾ ਸੰਤ ਸਮਾਜ ਦੇ ਵਿੱਚ।
ਇਸ ਤਰ੍ਹਾਂ ਜੀ, ਜੋ ਵਾਲਮੀਕ ਬਰਾਦਰੀ ਦੇ ਵਿੱਚ ਇੱਕ ਪੋਸਟ ਨੂੰ ਲੈ ਕੇ ਜਿਹੜਾ ਰੋਸ ਚੱਲ ਰਿਹਾ ਸੀ, ਉਹਦੇ ਸੰਬੰਧੀ ਇਹਨਾਂ ਦੇ ਸਾਰੇ ਜਿਹੜੇ ਮੁਖੀ ਨੇ ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨਾਲ ਗੱਲ ਕੀਤੀ ਵੀ ਜਿਹੜਾ ਜੋ ਵੀ ਇਸ਼ੂ ਆ, ਇਹਦੇ ਉੱਤੇ ਆਪਾਂ ਬੈਠ ਕੇ ਵਿਚਾਰ ਕਰਕੇ ਜੋ ਵੀ ਇਹਦਾ ਅਗਲਾ ਹੱਲ ਕੋਈ ਨਿਕਲਦਾ ਵਾ, ਉਹ 2-4 ਦਿਨ ਆਉਣ ਵਾਲੇ ਦਿਨਾਂ ਵਿੱਚ ਜਲਦੀ ਕਰ ਲਿਆ ਜਾਏਗਾ। ਜੋ ਇਹਨਾਂ ਨੇ ਸਾਡੇ ਗੱਲ ਨੂੰ ਮੰਨ ਕੇ ਜਿਹੜਾ ਆਪਣਾ ਧਰਨਾ ਵਾ ਉਹ ਜਿਹੜਾ ਪੋਸਟਪੋਨ ਕਰ ਦਿੱਤਾ ਤੇ 4 ਦਿਨ ਦਾ ਜਿਹੜਾ ਪ੍ਰਸ਼ਾਸਨ ਨੂੰ ਸਮਾਂ ਦਿੱਤਾ।
ਸਰ ਜੀ, ਪੋਸਟਰ ਵੀ ਪਾੜੇ ਗਏ ਆ।
ਪੋਸਟਰ ਜਿਹੜੇ ਜੀ, ਉਹ ਐਕਚੁਅਲੀ ਜਿਹੜੇ ਤੇ ਕੋਈ ਇਤਰਾਜ਼ ਸੀ ਨਾ ਜੀ, ਜਿਹੜੇ ਪੋਸਟਰਾਂ ਦੇ, ਉਹ ਆਲਰੇਡੀ ਜਿਹੜੇ ਆ ਜੀ ਉਹ ਲਵਾਤੇ ਗਏ ਸੀ। ਜਿਹੜੇ ਉਹ ਇਹ ਕਈ ਵਾਰ ਗੱਲਾਂ ਹੁੰਦੀਆਂ ਜਿਹੜੀਆਂ ਜਿਹੜਾ ਅਚਾਨਕ ਜਿਹੜੀਆਂ ਕਿਸ ਦਾ ਹੁੰਦਾ ਨਹੀਂ ਹੁੰਦਾ, ਉਹ ਰੂਟੀਨ ਦੇ ਵਿੱਚ ਜਿਹੜੀਆਂ ਹੋ ਜਾਂਦੀਆਂ ਨੇ। ਮਤਲਬ ਉਹ ਜਿਹੜਾ ਵਾ ਕਿਸੇ ਨੇ ਜਾਣਬੁੱਝ ਕੇ ਨਹੀਂ ਕੀਤੀਆਂ ਹੁੰਦੀਆਂ, ਉਹ ਸਹਿਬਨ ਕਲੈਰੀਕਲ ਮਿਸਟੇਕ ਹੋ ਜਾਂਦੀ। ਉਹਦੇ ਤੇ ਆਪਾਂ ਬਹਿ ਕੇ ਵਿਚਾਰ ਕਰਕੇ।